ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਮੰਡੀ ਗੋਬਿੰਦਗੜ੍ਹ ਦੇ ਵਿੱਚ ਪੁਲਿਸ ਅਤੇ ਇੱਕ ਲੁਟੇਰੇ ਦੇ ਵਿਚਕਾਰ ਗੋਲੀਬਾਰੀ ਦੀ ਘਟਨਾ ਸਾਹਮਣੇ ਆਈ ਹੈ। ਮੁਕਾਬਲੇ ਦੇ ਦੌਰਾਨ ਮੁਲਜ਼ਮ ਨੇ ਪੁਲਿਸ ਤੇ ਗੋਲੀ ਚਲਾ ਦਿੱਤੀ, ਜਿਸ ਦੇ ਜਵਾਬ ਦੇ ਵਿੱਚ ਪੁਲਿਸ ਨੇ ਕਾਰਵਾਈ ਕਰਦਿਆਂ ਮੁਲਜ਼ਮ ਨੂੰ ਲੱਤ ਦੇ ਵਿੱਚ ਗੋਲੀ ਮਾਰ ਕੇ ਕਾਬੂ ਕੀਤਾ ਹੈ। ਫਤਿਹਗੜ੍ਹ ਸਾਹਿਬ ਦੇ ਐਸਐਸਪੀ ਸ਼ੁਭਮ ਅਗਰਵਾਲ ਵੀ ਮੌਕੇ ਤੇ ਪਹੁੰਚੇ ਨੇ। ਉਹਨਾਂ ਨੇ ਦੱਸਿਆ ਕਿ ਮੰਡੀ ਗੋਬਿੰਦਗੜ੍ਹ ਇਲਾਕੇ ਦੇ ਵਿੱਚ ਲੁੱਟ ਖੋਹ ਅਤੇ ਡਕੈਤੀ ਦੇ ਮਾਮਲਿਆਂ ਦੇ ਵਿੱਚ ਸ਼ਾਮਿਲ ਮੁਲਜ਼ਮ ਸ਼ਿਵਾ ਨੂੰ ਪੁਲਿਸ ਪੁਲਿਸ ਨੇ ਪੰਦਰਾਂ ਜਨਵਰੀ ਨੂੰ ਗ੍ਰਿਫਤਾਰ ਕੀਤਾ ਸੀ। ਮੁਲਜ਼ਮ ਤੋਂ ਪੁੱਛਗਿੱਛ ਦੇ ਦੌਰਾਨ ਉਸਨੇ ਗੈਰ ਕਾਨੂੰਨੀ ਹਥਿਆਰ ਲੁਕਾਉਣ ਦੀ ਜਾਣਕਾਰੀ ਦਿੱਤੀ ਸੀ। ਇਸੇ ਕਾਰਨ ਅੱਜ ਪੁਲਿਸ ਟੀਮ ਮੁਲਜ਼ਮ ਨੂੰ ਉਸਦੇ ਨਿਸ਼ਾਨਦੇਹੀ ਤੇ ਹਥਿਆਰ ਬਰਾਮਦ ਕਰਨ ਦੇ ਲਈ ਲੈ ਕੇ ਆਈ ਸੀ। ਐਸਐਸਪੀ ਸ਼ੁਭਮ ਅਗਰਵਾਲ ਨੇ ਦੱਸਿਆ ਕਿ ਜਿਵੇਂ ਹੀ ਪੁਲਿਸ ਟੀਮ ਮੌਕੇ ਤੇ ਪਹੁੰਚੀ, ਮੁਲਜ਼ਮ ਸ਼ਿਵਾ ਨੇ ਅਚਾਨਕ ਲੁਕਾਇਆ ਹਥਿਆਰ ਕੱਢ ਲਿਆ ਅਤੇ ਪੁਲਿਸ ਤੇ ਗੋਲੀਬਾਰੀ ਕਰ ਦਿੱਤੀ। ਪੁਲਿਸ ਨੇ ਪੂਰੀ ਸਾਵਧਾਨੀ ਦੇ ਨਾਲ ਜਵਾਬੀ ਕਾਰਵਾਈ ਕੀਤੀ ਹੈ। ਇਸ ਦੌਰਾਨ ਇੱਕ ਹੋਮਗਾਰਡ ਜਵਾਨ ਨੇ ਸੂਝ-ਬੂਝ ਵਿਖਾਈ ਅਤੇ ਸਮੇਂ ਸਿਰ ਹਾਲਾਤ ਨੂੰ ਸੰਭਾਲ ਲਿਆ, ਜਿਸ ਦੇ ਨਾਲ ਵੱਡਾ ਹਾਦਸਾ ਟਲ ਗਿਆ ਹੈ। ਦੱਸ ਦਈਏ ਕਿ ਗੋਲੀਬਾਰੀ ਦੇ ਦੌਰਾਨ ਕਿਸੇ ਵੀ ਪੁਲਿਸ ਕਰਮੀ ਨੂੰ ਗੋਲੀ ਨਹੀਂ ਲੱਗੀ ਹੈ। ਆਤਮ ਰੱਖਿਆ ਦੇ ਵਿੱਚ ਪੁਲਿਸ ਨੇ ਮੁਲਜ਼ਮ ਦੀ ਲੱਤ ਤੇ ਗੋਲੀ ਚਲਾਈ ਹੈ, ਜਿਸ ਦੇ ਨਾਲ ਉਹ ਜ਼ਖਮੀ ਹੋ ਗਿਆ ਤੇ ਮੌਕੇ ਤੇ ਹੀ ਉਸ ਨੂੰ ਕਾਬੂ ਕਰ ਲਿਆ ਗਿਆ।
ਸਰ, ਕੋਈ ਐਨਕਾਊਂਟਰ ਦੀ ਗੱਲ ਪਤਾ ਲੱਗੀ, ਕੀ ਹੋਇਆ, ਕੀ ਘਟਨਾ ਸੀ?
ਪਿਛਲੇ ਮਹੀਨੇ ਦਸੰਬਰ, ਉੱਨੀ ਦਸੰਬਰ ਨੂੰ ਇੱਕ ਇਤਲਾ ਮਿਲੀ ਸੀ ਸਾਡੀ ਟੀਮ ਨੂੰ ਕਿ ਇੱਕ ਵਿਅਕਤੀ ਸੀ, ਅ, ਉਹ ਜਦੋਂ ਗੋਬਿੰਦਗੜ੍ਹ ਦੇ ਵਿੱਚ ਹੀ ਸੀਗਾ ਤੇ ਪਿੱਛੇ ਤੋਂ ਬੰਦੇ ਆਏ ਮੋਟਰਸਾਈਕਲ ਤੇ ਸਵਾਰ ਤੇ ਉਹਦੇ ਨਾਲ ਕੁੱਟਮਾਰ ਕੀਤੀ ਤੇ ਲੁੱਟ ਖੋਹ ਕੀਤੀ। ਤੇ ਫੌਰੀ ਤੌਰ ਤੇ ਅ, ਜਿਹੜੇ ਐਸਐਚਓ ਗੋਬਿੰਦਗੜ੍ਹ ਸੀਗੇ, ਉਹਨਾਂ ਨੇ ਸਾਰਾ ਮੌਕਾ ਮੁਲਾਹਿਜ਼ਾ ਕੀਤਾ, ਐਫ ਆਈ ਆਰ ਦਰਜ ਕੀਤੀ ਤੇ ਇਨਵੈਸਟੀਗੇਸ਼ਨ ਸਟਾਰਟ ਕੀਤੀ। ਇਹਦੇ ਵਿੱਚ ਅ, ਦੋਸ਼ੀਆਂ ਦੀ ਭਾਲ ਦੇ ਲਈ ਐਸਪੀ ਡੀ ਸਾਹਿਬ ਅ, ਦੇ ਅੰਡਰ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀਗੀਆਂ, ਜਿਹੜੀ ਕਿ ਦੋਸ਼ੀਆਂ ਦੀ ਭਾਲ ਕਰ ਰਹੀ ਸੀ। ਉਸੀ ਲੜੀ ਦੇ ਵਿੱਚ ਅ, ਸਾਨੂੰ ਮੁਖਬਰੀ ਤੇ ਪਤਾ ਲੱਗਿਆ ਕਿ ਜਿਹੜਾ ਉਹਦੇ ਵਿੱਚ ਇੱਕ ਸ਼ਿਵਾ ਨਾਮ ਦਾ ਵਿਅਕਤੀ ਸੀ, ਜਿਹਨੇ ਉਹ ਅ, ਲੁੱਟ ਖੋਹ ਕੀਤੀ ਸੀ ਤੇ ਪੰਦਰਾਂ ਤਾਰੀਖ ਨੂੰ ਗੋਬਿੰਦਗੜ੍ਹ ਅ, ਥਾਣੇ ਦੇ ਇਲਾਕੇ ਦੇ ਵਿੱਚ ਉਹਨੂੰ ਗ੍ਰਿਫਤਾਰ ਕੀਤਾ ਗਿਆ। ਉਸੀ ਲੜੀ ਦੇ ਵਿੱਚ ਜਦੋਂ ਅੱਗੇ ਆਪਾਂ ਮਾਨਯੋਗ ਜੱਜ ਸਾਹਿਬ ਤੋਂ ਦੀ ਰਿਮਾਂਡ ਲਿੱਤੀ ਤੇ ਫਰਦਰ ਰਿਕਵਰੀ ਕਰ ਰਹੇ ਸੀਗੇ ਤੇ ਸਾਨੂੰ ਪਤਾ ਲੱਗਿਆ ਕਿ ਉਹਦੇ ਕੋਲ ਇੱਕ ਨਾਜਾਇਜ਼ ਬੱਤੀ ਬੋਰ ਦਾ ਰਿਵਾਲਵਰ ਵੀ ਹੈ ਤੇ ਉਹ ਰਿਵਾਲਵਰ ਹੈ, ਪਿਸਟਲ ਹੈ। ਤੇ ਉਸੀ ਦੇ ਵਿੱਚ ਅੱਗੇ ਜਦੋਂ ਆਪਾਂ ਇੱਥੇ ਜਦੋਂ ਰਿਕਵਰੀ ਕਰਾਏ ਰਿਕਵਰੀ ਕਰਾਣੇ ਆਏ ਤੇ ਸਾਨੂੰ ਇੱਥੇ ਜਿਹੜਾ ਹੈਗਾ ਅ, ਜਦੋਂ ਆਪਾਂ ਇਧਰ ਗੋਬਿੰਦਗੜ੍ਹ ਦੇ ਇਲਾਕੇ ਦੇ ਵਿੱਚ ਹੀ ਆਏ ਸੀ ਤੇ ਉਹਨੇ ਸਾਡੀ ਟੀਮ ਤੇ ਫਾਇਰ ਕੀਤਾ। ਫਾਇਰ ਤਾਂ ਅ, ਨਹੀਂ ਅ, ਲੱਗਿਆ ਟੀਮ ਨੂੰ, ਬਟ ਉਹਦੇ 'ਚ ਸਾਡਾ ਇੱਕ ਮੁਲਾਜ਼ਮ ਸੀਗਾ ਹੋਮਗਾਰਡ ਦਾ ਗੁਰਸੇਵਕ, ਉਹ ਜ਼ਖਮੀ ਹੋ ਗਿਆ, ਗਿਰ ਪਿਆ ਸੀਗਾ, ਝਰੀਟਾ ਵੱਜ ਗਿਆ ਸੀ, ਬਟ ਫਿਲਹਾਲ ਆਊਟ ਆਫ ਡੇਂਜਰ। ਤੇ ਜਵਾਬੀ ਫਾਇਰ ਦੇ ਵਿੱਚ ਫਿਰ ਸਾਡੀ ਟੀਮ ਨੇ ਵੀ ਫਾਇਰ ਕੀਤਾ, ਜਿਹਦੇ ਵਿੱਚ ਉਹ ਵੀ ਜਿਹੜਾ ਹੈਗਾ ਉਹਦੇ ਅ, ਗੋਡਿਆਂ ਤੇ ਅੱਗੇ ਸ਼ਾਟ ਲੱਗਿਆ ਤੇ ਉਹਨੂੰ ਇਮੀਡੀਏਟਲੀ ਜਿਹੜਾ ਹੈਗਾ ਉਹਦੀ ਸੇਫਟੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਾਡੇ ਮੁਲਾਜ਼ਮ ਨੂੰ ਵੀ ਤੇ ਜਿਹੜਾ ਉਹ ਸ਼ਿਵਾ ਸੀਗਾ ਜਿਹੜਾ ਜ਼ਖਮੀ ਹੋਇਆ, ਉਹਨੂੰ ਵੀ, ਦੋਨਾਂ ਨੂੰ ਹੀ ਸਿਵਲ ਹਸਪਤਾਲ ਵਿਖੇ ਲੈ ਜਾਏ। ਫਿਲਹਾਲ ਉਹ ਜੇਰੇ ਇਲਾਜ ਹੈ ਤੇ ਆਊਟ ਆਫ ਡੇਂਜਰ ਹੈ। ਤੇ ਅ, ਜਿਹੜਾ ਹੈਗਾ ਉਹਦੇ ਕੋਲ ਜਿਹੜਾ ਅਸਲਾ ਸੀ ਉਹ ਅਸੀਂ ਬਰਾਮਦ ਕਰ ਲਿਆ ਤੇ ਅੱਗੇ ਇਸ ਕੇਸ ਦੀ ਫਰਦਰ ਜਿਹੜੀ ਤਫਤੀਸ਼ ਹੈ ਉਹ ਜਾਰੀ।
ਸਰ, ਕਿੰਨੇ ਬੋਰ ਦਾ ਪਿਸਟਲ ਹੈ ਜਿਹੜਾ?
ਆ ਬੱਤੀ ਬੋਰ ਦਾ ਹੈ।
ਸਰ, ਕਿੰਨੇ ਕੁ ਕੇਸ ਨੇ ਇਹਦੇ ਤੇ ਜਿਹੜੇ ਪਹਿਲਾਂ ਰਜਿਸਟਰਡ ਨੇ?
ਹੁਣ ਤੱਕ ਜਿਹੜੀ ਗੱਲ ਸਾਹਮਣੇ ਆਈ ਹੈ, ਇਹ ਪਿਛਲੇ ਕਈ ਸਾਲਾਂ ਤੋਂ ਇਲਾਕੇ ਦੇ ਵਿੱਚ ਲੁੱਟ ਖੋਹ ਤੇ ਜਿਹੜੀ ਹੈਗੀ ਆ ਹਥਿਆਰਾਂ ਦੇ ਨਾਲ ਡਕੈਤੀ ਕਰਦਾ ਰਿਹਾ ਹੈ। ਇਹਦੇ ਤੇ ਹੁਣ ਤੱਕ ਨੌਂ ਪਰਚੇ ਦਰਜ ਹੈ, ਜਿਹਦੇ ਵਿੱਚ ਆਪਣੇ ਜ਼ਿਆਦਾਤਰ ਪਰਚੇ ਖੋਹ ਦੇ ਹੈਗੇ ਆ, ਆਰਮਡ ਡਕੈਤੀ ਦੇ ਹੈਗੇ ਆ ਤੇ ਪਿੱਛੇ ਜੇ ਨਸ਼ੇ ਸੰਬੰਧੀ ਵੀ ਦਸੰਬਰ ਚ ਪਰਚਾ ਦਰਜ ਹੋਇਆ ਤੇ ਕਾਫੀ ਟਾਈਮ ਤੋਂ ਇਹ ਜਿਹੜਾ ਹੈ ਇਸ ਕੰਮ 'ਚ ਲੱਗਿਆ ਹੋਇਆ ਤੇ ਹੁਣ ਸਾਡੀ ਟੀਮ ਨੇ ਇਹਨੂੰ ਰਾਉਂਡ ਅਪ ਕਰਕੇ ਤੇ ਇਹ ਸਾਰੀ ਜਿਹੜੀ ਹੈਗੀ ਆ ਕਾਰਵਾਈ
ਕਿੰਨੇ ਮੈਂਬਰ ਨੇ ਇਹਦੇ ਨਾਲ, ਕੋਈ ਐਸੋਸੀਏਟ ਹੈ?
ਜੀ? ਇਹਦੇ ਨਾਲ ਬਿਲਕੁਲ ਜੀ, ਇਹ ਗਿਰੋਹ ਹੈ ਇਹਦੇ ਨਾਲ ਤੇ ਉਹਦੇ ਤੇ ਸਾਡੀ ਟੀਮ ਕੰਮ ਕਰ ਰਹੀ ਹੈ। ਹਜੇ ਉਹ ਜਦੋਂ ਪ੍ਰੋਪਰ ਜਦੋਂ ਠੀਕ ਹੋ ਜਾਂਦਾ, ਮੈਡੀਕਲੀ ਫਿਟ ਹੋ ਜਾਊ, ਫਿਰ ਆਪਾਂ ਫਰਦਰ ਪੁੱਛਗਿੱਛ ਕਰਾਂਗੇ। ਜਿਹੜੀ ਪਤਾ ਲੱਗਦੀ ਹੈ ਆਪ ਜੀ ਦੇ ਨਾਲ ਸਾਂਝਾ ਕਰਾਂਗੇ।